ਸੰਤ ਸੁੰਦਰ ਸਿੰਘ ਜੀ ਮਹਾਂਪੁਰਸ਼ ਹੋਏ ਨੇ ਭਿੰਡਰਾਂ ਵਾਲੇ, ਤੋਂ ਇੱਕ ਥਾਂ ਤੇ ਕਥਾ ਕਰਦੇ ਸੀ। ਕਥਾ ਕਰਦੇ ਕਰਦੇ ਕਹਿ ਰਹੇ ਨੇ, ਸਾਧ ਸੰਗਤ ਜੀ, ਜਿਹੜੇ ਛੋਟੇ ਬੱਚੇ ਨੇ ਇਹ ਜਣੇ ਖਣੇ ਦੇ ਹੱਥ ਨਹੀਂ ਦੇਣੇ ਚਾਹੀਦੇ, ਇਹ ਇਹਨਾਂ ਨੂੰ ਖਿਡਾਉਣਾ ਚੰਗੇ ਲੋਕ ਚਾਹੀਦੇ। ਉਹਨੇ ਇਹ ਵੀ ਦੱਸਿਆ ਵੀ ਜਿਹੜਾ ਫਰੀਦਕੋਟ ਦਾ ਸਰਦਾਰ ਇੰਦਰ ਸਿੰਘ ਹੈ, ਪ੍ਰੈਜ਼ੀਡੈਂਟ ਮਹਾਰਾਜਾ ਪਟਿਆਲੇ ਵਾਲੇ ਦਾ, ਇਹਦੇ ਬੱਚਿਆਂ ਨੂੰ ਅੰਗਰੇਜ਼ ਖਿਡਾਉਂਦੇ ਨੇ ਤੇ ਇਹਨਾਂ ਵੱਡੇ ਹੋ ਕੇ ਸਿਰ ਹੀ ਮਨਾਉਣਾ, ਅੰਗਰੇਜ਼ ਹੀ ਬਣਨਾ ਇਹਨਾਂ ਤੂੰ ਖਿਡਾਵੇ ਦਾ ਬੜਾ ਅਸਰ। ਉਸ ਵੇਲੇ ਉਹ ਜਿਹੜਾ ਸੀ ਇੰਦਰ ਸਿੰਘ, ਉਹ ਪੰਜ ਸੌ ਬੰਦਾ ਆਇਆ ਕਰੇ ਸੰਤਾਂ ਕੋਲ ਆ ਗਏ, ਘੇਰਾ ਪਾ ਲਿਆ। ਗੱਲ ਤਾਂ ਉਹਨਾਂ ਸੱਚੀ ਕੀਤੀ ਸੀ ਵੀ ਇਹਦੇ ਬੱਚਿਆਂ ਨੂੰ ਅੰਗਰੇਜ਼ ਖਿਡਾਉਂਦੇ ਨੇ ਤੇ ਉਹਨਾਂ ਵੱਡੇ ਹੋ ਕੇ ਸਿਰ ਮਨਾਉਣਾ ਹੁੰਦਾ ਹੀ ਇਹ। ਕਈ ਮਾਈਆਂ ਫੜਾ ਦਿੰਦੀਆਂ ਨੌਕਰਾਂ ਨੂੰ, ਉਹ ਫਿਰ ਸਿਗਰਟਾਂ ਵਾਲੀ ਡੱਬੀ ਨਾਲ ਖਿਡਾਉਂਦੇ ਨੇ, ਟਿਚ ਟਿਚ ਕਰਕੇ ਦੇਖ ਮੂੰਹ ਨੂੰ ਵੀ ਲਾਉਂਦੇ ਨੇ। ਉਹ ਸੰਸਕਾਰ ਬਣ ਹੀ ਜਾਂਦੇ ਨੇ ਵੱਡੇ ਹੋ ਕੇ, ਉਹੋ ਜਿਹੇ ਬਣਦੇ ਨੇ ਜਿਹੋ ਜਿਹੇ ਖਿਡਾਵੇ। ਗੱਲ ਤੇ ਉਹਨਾਂ ਸਾਧ ਸੰਗਤ ਚੰਗੀ ਕਹੀ ਕਿ ਦੇਖੋ, ਸਾਹਿਬਜ਼ਾਦਿਆਂ ਨੂੰ ਪਿਸ਼ੌਰਾ ਸਿੰਘ ਖਿਡਾਉਂਦਾ ਸੀ, ਕਦੇ ਉਹਨੇ ਇੱਧਰ ਉੱਧਰ ਦੀ ਗੱਲ ਨਹੀਂ ਸੀ ਕੀਤੀ। ਧੰਨ ਗੁਰੂ ਨਾਨਕ ਸਤਿਨਾਮ ਵਾਹਿਗੁਰੂ, ਹੋਰ ਕੁਝ ਬੋਲਦਾ ਹੀ ਨਹੀਂ ਸੀ। ਸੋ ਗੁਰਮੁਖ ਲੋਕ ਜਦੋਂ ਖਿਡਾਉਂਦੇ ਨੇ, ਬੱਚੇ ਵੱਡੇ ਹੋ ਕੇ ਗੁਰਮੁਖ ਬਣਦੇ ਨੇ, ਜਣੇ ਖਣੇ ਦੇ ਹੱਥ ਨਾ ਦਿਓ। ਗੱਲ ਤਾਂ ਬੜੀ ਅੱਛੀ ਕੀਤੀ ਉਹਨਾਂ, ਤਜਰਬੇ ਦੀ ਕੀਤੀ, ਪਰ ਉਹਨੂੰ ਨਾ ਚੰਗੀ ਲੱਗੀ। ਹੁਣ ਪਿੰਡ ਵਾਲਿਆਂ ਨੂੰ ਲੱਗ ਗਿਆ ਪਤਾ, ਪਿੰਡ ਵੱਡਾ ਸੀ, ਸਾਰੇ ਹੀ ਆ ਗਏ ਡਾਂਗਾਂ ਲੈ ਕੇ, ਵਿੱਚ ਹੀ ਸਰਦਾਰ ਜੀ ਘੇਰ ਲਿਆ, ਵਿੱਚ ਹੀ ਪੰਜ ਸੌ ਬੰਦਾ। ਕਹਿੰਦੇ ਜੇ ਚੰਗੀ ਮੱਤ ਦਿੰਦੇ ਨੇ ਤਾਂ ਤੁਸੀਂ ਗੁੱਸੇ, ਜੇ ਇਹ ਨਹੀਂ ਬਚਨ ਕਰਦੇ ਤਾਂ ਕਹਿੰਦੇ ਸਾਡੇ ਸਿੱਖਾਂ ਵਿੱਚ ਧਰਮ ਪ੍ਰਚਾਰ ਕੋਈ ਨਹੀਂ ਕਰਦਾ। ਇੰਦਰ ਸਿੰਘ ਨੇ ਨੱਕ ਨਾਲ ਲਕੀਰਾਂ ਕੱਢੀਆਂ ਵੀ ਮੇਰੀ ਜਾਨ ਬਖਸ਼ੋ, ਮੇਰੇ ਕੋਲੋਂ ਵੱਡੀ ਗਲਤੀ ਹੋਈ ਹੈ। ਮਹਾਂਪੁਰਸ਼ ਕਹਿੰਦੇ ਗੱਲ ਸੁਣ, ਤੂੰ ਬਹੁਤਾ ਖੱਬੀ ਖਾਂ ਬਣਿਆ ਫਿਰਦਾ, ਕੀ ਤੇਰੇ ਬੱਚੇ ਅੰਗਰੇਜ਼ ਖਿਡਾਉਂਦੇ ਨਹੀਂ? ਕਹਿੰਦੇ ਖਿਡਾਉਂਦੇ ਨੇ। ਤੇ ਕੀ ਅਸੀਂ ਮਾੜਾ ਕਹਿ ਦਿੱਤਾ? ਤੈਨੂੰ ਇੰਨਾ ਜੋ ਗੁੱਸਾ ਲੱਗਦਾ ਤੇ ਹਟਾ ਲੈ ਉੱਥੋਂ। ਕੀ ਉਹ ਬੀੜੀਆਂ ਨਹੀਂ ਪੀਂਦੇ, ਉਹ ਸਿਗਰਟਾਂ ਨਹੀਂ ਪੀਂਦੇ, ਧੂੰਆਂ ਨਹੀਂ ਆਉਂਦਾ ਤੇਰੇ ਨਿਆਣਿਆਂ ਨੂੰ, ਬੇੜਾ ਨਹੀਂ ਰੁੜਦਾ ਉਹਨਾਂ ਦਾ? ਤੂੰ ਕਹਿੰਦੇ ਜੇ ਅਸੀਂ ਚੁੱਪ ਕਰਕੇ ਬੰਦਗੀ ਕਰੀ ਜਾਂਦੇ ਹਾਂ, ਸਾਡਾ ਕੀ ਕਰ ਲੈਣਾ ਕਿਸੇ ਨੇ? ਕੀ ਸਾਨੂੰ ਸਿਮਰਨ ਕਰਨਾ ਨਹੀਂ ਆਉਂਦਾ? ਬੰਦ ਕਰ ਦੇਣੇ ਕਥਾ। ਫਿਰ ਤੁਸੀਂ ਕਹਿੰਦੇ ਕੋਈ ਗੁਰੂ ਨਾਨਕ ਦਾ ਸਿੱਖ ਨਹੀਂ ਜਿਹੜਾ ਕਾਰੋਬਾਰ ਛੱਡੇ, ਘਰ ਛੱਡੇ ਤੇ ਦਿਨ ਰਾਤ ਸਿੱਖੀ ਪ੍ਰਚਾਰ ਕਰੇ।